ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਬਾਈ ਤੇ ਇੱਕ ਆ ਗਈ ਗੱਭਣ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312, 8146715312। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਪੂਰਾ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਆਮ ਬੱਗਾ ਸਿੰਘ ਬਾਈ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਣੇ ਵਾਲੀ।
ਨੇੜੇ ਪਿੰਡ ਬਾਈ ਆਪਣਾ?
ਨੇੜੇ ਆਪਣੇ ਤਪਾ ਵੀ ਨੇੜੇ ਬਾਈ, ਬੱਲੋ ਵੀ ਨੇੜੇ, ਰਾਮਪੁਰਾ ਸ਼ਹਿਰ ਵੀ ਨੇੜੇ ਹੈ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
98761 ਜੀ 24670।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਇੱਕ ਤਾਂ ਹੈਗਾ ਜਰਸੀ ਦਾ ਤੋਹਫਾ ਹਨਾ?
ਜਮਾ ਪੀਸ ਆ ਬਾਈ, ਪਰਸੋਂ ਹੀ ਸੂਈ ਆ, ਨਾੜੂ ਨਾਲ ਆ ਬੱਚੀ ਦੇ।
ਠੀਕ ਆ। ਤੇ ਇੱਕ ਗਰਲੈਂਡੋ ਆ ਗਈ।
ਮਗਰ ਬੱਚੀ। ਇੱਕ ਗਰਲੈਂਡੋ, ਇਹ ਕੱਲ ਸੂਈ ਆ ਬਾਈ।
ਠੀਕ ਹੈ ਬਾਈ। ਤੇ ਇੱਕ ਗੱਬਣ ਆ ਗਿਆ ਹੈ?
ਹਾਂ, ਇੱਕ ਗੱਬਣਾ, ਇਹ ਭਲੂਣ ਬੱਚੀ ਹੈ ਸੂਣ ਵਾਲੀ।
ਭਲੂਣ ਬੱਸੀ ਹੈਗੀ। ਗਰਲੈਂਡੋ ਤੋਂ ਸ਼ੁਰੂ ਕਰ ਲਈ।
ਗਰਲੈਂਡੋ ਤੋਂ ਕਰ ਲਓ ਜੀ।
ਕਿਹੜਾ ਸੂਆ ਸੂਈ ਹੈ ਕਰਮ ਵਾਲੀ?
ਇਹ ਬਾਈ ਦੂਜਾ ਸੂਆ ਸੂਈ ਹੈ, ਕੱਲ ਸ਼ਾਮ ਨੂੰ ਸੂਈ ਹੈ।
ਕੱਲ ਸ਼ਾਮ ਨੂੰ।
ਹਾਂ।
ਤੇ ਬੱਚਾ ਕੀ ਆ ਗਿਆ ਬਾਈ?
ਬੱਚਾ ਦਿੱਤਾ ਬਾਈ।
ਬੱਚਾ ਵੱਛਾ ਦੇ।
ਹਾਂ।
ਠੀਕ ਆ।
ਤੇ ਆਪਾਂ ਦੁੱਧ ਇਹਦੇ ਕੱਢਤਾ ਜੀ, ਰਾਤ ਵੀ ਕੱਢਤਾ 4-5 ਕਿਲੋ, ਤੜਕੇ ਵੀ ਚੋਤੇ 4-5 ਕਿਲੋ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂ ਬਾਈ?
ਤੇ ਦੁੱਧ ਬਾਈ ਜਿਵੇਂ ਨਸਲ ਬਰੀਡ ਆ ਜਾਂ ਚਾਹੀਦਾ 16-17 ਕਿਲੋ। ਹਾਂ, 15 ਮੰਨ ਜਿਹੜਾ ਮਰਜ਼ੀ ਲੈ ਲੈ ਬੈੜ।
ਠੀਕ ਹੈ ਬਾਈ।
ਹਾਂ, 10 ਕਿਲੋ ਬੋਲਾ ਤਾਂ ਹੁਣ ਵੀ ਸਟਾਰਟ ਹੋਊ ਬਾਈ।
ਠੀਕ ਹੈ ਬਾਈ। ਤੇ ਬਾਕੀ ਲੇਵਾ ਵਾਲਾ ਕਮਾਲ ਦਾ ਆ ਗਿਆ ਹਨਾ?
ਹਾਂ, ਕੱਲ ਦੀ ਸੂਈ ਕਰਕੇ। ਹਾਂ ਬਾਈ, ਲੇਵਾ ਥਣ ਥੁਣ ਤਰ ਬੱਚੀ ਠੰਡੀ ਸੀਲ।
ਸਹੀ ਗੱਲ ਹੈ। ਲੈ ਲੇਵੇ ਦੀ ਫੀਟਿੰਗ ਫੂਟਿੰਗ ਦੇਖੋ, ਕਿਆ ਬਾਤ ਆ। ਪੱਟਾਂ ਦੇ ਵਿਚਾਲੇ ਲੇਵਾ ਨਾਲੇ ਹਨਾ?
ਜਮਾ ਬਾਈ ਉਹਨਾਂ ਮੂਹਰੇ ਦੇਖ ਤੂੰ, ਪਿਓਰ ਗਰਲੈਂਡੋ ਆ ਯਾਰ।
ਜਮਾ। ਸਹੀ ਗੱਲ ਆ। ਗਿੱਠ ਮੂਰ ਨੂੰ ਬਹੁਤ ਚੰਗਾ ਹਵਾਨਾ, ਕੱਲਾ ਕੱਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਹਵਾਨੇ ਚੈੱਕ ਕਰ।
ਦੇਖ ਬਾਈ ਥਣ, ਗਿੱਠ ਤੋਂ ਵੱਧ ਲੇਵਾ ਮੂਹਰੇ ਆ ਬੱਚੀ ਦੇ ਯਾਰ।
ਸਹੀ ਗੱਲ ਆ, ਗਿੱਠ ਤੋਂ ਬਾਹਰ ਆ ਮੂਰੇ ਹਨਾ?
ਹਾਂ, ਨਾਲੇ ਭਾਅ ਕਹਿੰਦੇ ਜ਼ੀਰੋ ਵਾਲੇ ਭਾਅ ਹੋਣਗੇ ਯਾਰ ਅੱਜ।
ਲੈਣ ਦੇਣੀ।
ਬਾ ਵੇਚਣ ਵਾਲੀ ਗੱਲ ਹੀ ਕਰਾਂਗੇ।
ਠੀਕ ਹੈ ਬਾਈ, ਕਹਿੰਦਾ ਵੇਚਣ ਵਾਲੇ ਮੁੱਲ ਹੀ ਕਰਨਾ, ਕਿਉਂਕਿ ਮੁੱਲ ਬਾਈ ਖੈਰ ਅੱਗੇ ਵੀ ਬਾਈ ਵੇਚਣ ਵਾਲੀ ਕਰਦਾ ਹੁੰਦਾ।
ਅੱਗੇ ਵਾਂਗੂ ਆਪਾਂ ਉਹਨਾਂ ਕਰਦੇ ਹੁੰਦੇ ਯਾਰ ਜਿੰਨਾ ਕੁ ਵੇਚਦੇ ਅੱਗੇ ਰੋਜ਼ ਤੇਰੀ ਵੀਡੀਓ ਦੇ ਗਾਈਆਂ ਵੇਚਦੇ ਆ।
ਸਹੀ ਗੱਲ ਆ।
ਹਾਂ, ਇੱਕ ਨੰਬਰ ਬਾਈ ਬੈੜ ਹਜੇ ਤਾਜੀ ਸੂਈ ਆ ਬੈੜ, ਹਜੇ ਪੱਠੇ ਪੁੱਠੇ ਕੁੱਖ ਘੱਟ ਚੱਕੀ ਆ।
ਬਾਕੀ ਕੱਦ ਕੁੱਦ ਬਹੁਤ ਆ ਬੈਠਦਾ ਹਨਾ? ਥੋੜਾ ਜਿਹਾ ਸੂਆ ਵੀ ਮੰਨਿਆ ਵਾ ਕਰਕੇ ਹਨਾ?
ਹਾਂ, ਨਹੀਂ ਬੈਠਦਾ ਲੇਖਾ ਹੀ ਕੋਈ ਨੀ।
ਸਹੀ ਗੱਲ ਆ।
ਤੋਰਾ ਤੂਰਾ ਦਾ ਯਾਰ ਬੈਠਦਾ ਬਾਈ।
ਬਾਕੀ ਵੱਡੀ ਬੁੱਢੀ ਫੁੱਲ ਬਈ, ਕੱਦ ਸੋਹਣਾ, ਬਾਕੀ ਥਣ ਮੇਨ ਗੱਲ ਥਣ ਦੀ ਹੁੰਦੀ ਹੈ ਨਾ।
ਹਾਂ, ਥਣ ਤਰ ਲੇਖੇ ਹੀ ਕੋਈ ਨੀ, ਤਾਂ ਚਬਾਈ ਚੁਈ ਤੈਨੂੰ ਕਰਕੇ ਥਾਵਾਂ ਬੈਠਦੀ ਦੇਖ ਰੰਗ।
ਤੇ ਠੰਡੀ ਠੰਡੀ ਕਿਵੇਂ ਆ ਬਾਈ? ਕਿਆ ਬਾਤ ਆ, ਲੈ ਫੀਟਿੰਗ ਦੇਖੋ, ਹਵਾਨਾ ਇਹ ਦੇਖ ਲਓ, ਐ ਨਹੀਂ ਹੈਗਾ ਵੀ ਦੋ ਦਿਨਾਂ ਟੁੱਟ ਜੂ ਕਿ ਨਹੀਂ।
ਹਾਂ, ਨਾ ਨਾ ਬਾਈ ਉਹ ਚੀਜ਼ ਨਹੀਂ ਹੋਣੀ, ਰੰਗ ਰੁੰਗ ਬੈਠਦਾ ਦੇਖ।
ਸਹੀ ਗੱਲ ਆ। ਬਾਕੀ ਦੁੱਧ ਵਾਲੀ ਨਾੜ ਨੂੜ ਬਹੁਤ ਚੰਗੀ, ਤੋਰਾ ਤਾਰਾ ਵੀ ਇੱਕ ਨੰਬਰ, ਤੇ ਮੁੱਲ ਫਿਰ ਫੋਨ ਤੇ ਰਹਿਣਾ?
ਮੁੱਲ ਫੋਨ ਦੇ ਬਾਅਦ ਜਾਇਜ਼ ਹੀ ਕਰਾਂ ਯਾਰ, ਵੇਚਣ ਵਾਲੀ ਗੱਲ ਹੀ।
ਠੀਕ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ ਬਾਈ ਵੇਚਣ ਵਾਲੇ, ਕਿਉਂਕਿ ਮੁੱਲ ਬਾਈ ਅੱਗੇ ਵੀ ਬਾਈ ਲੈਣ ਦੇਣ ਹੀ ਕਰਦਾ, ਮੁੱਲ ਨਹੀਂ ਬਾਈ ਬਾਹਲੇ ਕਰਦਾ ਹੁੰਦਾ।
ਹਾਂ
ਬਾਕੀ ਚਮਕ ਦਮਕ ਦੇਖੋ ਤੁਸੀਂ ਬੈਠ ਚ, ਨਾਲੇ ਗਰਮੀਆਂ ਦਾ ਤੋਹਫਾ ਹਨਾ।
ਹਾਂ, ਤੋਹਫਾ ਬਾਈ, ਬਰੀਡ ਯਾਰ ਘੱਟ ਮਿਲਦੀ ਹੈ ਪਹਿਲਾਂ ਤਾਂ।
ਸਹੀ ਗੱਲ ਆ। ਲੈ ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ, ਬੜੀ ਚੰਗੀ ਲੱਗੀ ਵੀ ਆ ਕਰਮ ਵਾਲੀ ਨੂੰ।
ਧਾਰਾਂ ਧੂਰਾਂ ਦੇਖਿਆ ਤੂੰ ਬੱਚੀ ਦੀ ਚਵਾਈ ਦਾ ਯਾਰ ਲੇਖਾ ਹੀ ਕੋਈ ਨਹੀਂ ਬੈਠਦਾ।
ਠੀਕ ਆ, ਚੋਣ ਚ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਧੂਰਾਂ ਵੀ ਨਾ ਇੱਕ ਨੰਬਰ ਆ, ਤੇ ਬਾਕੀ ਹਵਾਨੇ ਦੀ ਜਿਹੜੀ ਫੀਟਿੰਗ ਆ ਬਾਈ ਇੱਕ ਨੰਬਰ ਆ ਗਈ। ਲੈ ਬਈ ਠੰਡੀ ਠੰਡੀ ਦੇਖੋ ਯਾਰ, ਠੰਡੀ ਠੰਡੀ ਫੁੱਲ, ਨਾਲੇ ਦੁੱਧ ਵੀ ਗਾੜਾ ਹੋਊਗਾ ਨਾ।
ਮਹਾ ਯਾਰ ਤੂੰ ਜਮਾ ਬਾਈ ਇੱਕ ਨੰਬਰ ਫੈਂਟ ਵਾਲਾ ਦੁੱਧ ਹੁੰਦਾ ਯਾਰ ਚਿੱਟਾ
ਸਹੀ ਗੱਲ ਆ, ਫੈਂਟ ਵਾਲਾ ਦੁੱਧ ਹੋਊਗਾ ਬਾਈ, ਚਿੱਟਾ ਦੁੱਧ ਹੋਊਗਾ, ਗਾੜਾ ਦੁੱਧ ਹੋਊਗਾ, ਇਹ ਨਹੀਂ ਹੋਊਗਾ ਪਤਲਾ ਹੋਊਗਾ ਕਿ ਨਹੀਂ।
ਦੇ ਨਾ ਬਾਈ, ਇੱਕ ਨੰਬਰ ਹੋ ਯਾਰ। ਮੱਛੀ ਹੈ ਹੀ ਬਾਹਲੀ ਚੰਗੀ ਬਾਈ ਯਾਰ, ਘਰੇ ਰੱਖਣ ਵਾਲੀ ਜਿਹੜੇ ਬੰਦੇ ਨੇ।
ਇੱਕ ਤਰ੍ਹਾਂ ਦੀ ਮੱਝ ਹੀ ਮੰਨ ਕੇ ਲੈ ਜਾ।
ਹਾਂ, ਜਿਹੜੇ ਬੰਦੇ ਨੇ ਘਰੇ ਰੱਖਣੀ ਹੈ।
ਸਹੀ ਗੱਲ ਆ ਬਾਈ, ਇੱਕ ਤਰ੍ਹਾਂ ਦੀ ਮੱਝ ਨਾਲ ਦੂਈ ਆ ਕਰਮ ਵਾਲੀ।
ਉਤਰੇ ਹੁਣ ਦਿਖਾ ਲਿਓ।
ਕਿਆ ਬਾਤ ਹੈ, ਨਾਲ ਦੀ ਨਾਲ ਉਤਰੇ ਹੈ ਨਾ। ਲੈ ਬਾਈ ਠੰਡੀ ਠੰਡੀ ਦੇਖੋ ਕਰਮ ਵਾਲੀ। ਬਾਕੀ ਨਾ ਇਹਦਾ ਤੁਹਾਨੂੰ ਆਪਾਂ ਚੋਣ ਚਵਾ ਵੀ ਚੈੱਕ ਕਰਵਾ ਦਾਂਗੇ। ਲੈ ਦੇਖੋ ਥਣ, ਥਣ ਹੀ ਬੜਾ ਚੰਗਾ ਕੱਢਦੀ ਆ ਬਾਈ ਹਨਾ।
ਇੱਕ ਨੰਬਰ ਆ ਬਾਈ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਤਾਂ ਵੀ ਆਪਣੀ ਫੁੱਲ ਗਾਰੰਟੀ ਹੋਊ ਥਣਾਂ ਦੀ, ਭਾਰ ਦੀ, ਗਾਂ ਦੀ, ਕੋਈ ਜੇਰ ਦੀ ਆਪਣੀ ਜ਼ਿੰਮੇਵਾਰੀ ਹੋਊ ਬਾਈ।
ਠੀਕ ਹੈ। ਠੀਕ, ਠੀਕ ਹੈ।
ਆਲਾ ਧਾਰਾਂ ਮਾਰ ਕੇ ਘਰੇ ਪੈਸੇ ਦੇ ਦੇ।
ਮੇਨ ਗੱਲ ਨਾ ਇਹ ਠੰਡੀ ਸੀਲ ਦੇਖੋ ਬਾਈ ਨੇ ਕੋਈ ਨਿਆਣਾ ਨਹੀਂ ਲਾਇਆ ਜੇ ਗੱਲ ਕਰੀਏ ਨਾ।
ਹਾਂ, ਕਾਹੀ ਲੋੜ ਹੀ ਨਹੀਂ ਬਾਈ ਯਾਰ, ਬੱਚੀ ਇੰਨੀ ਚੰਗੀ ਆ ਯਾਰ ਘਰੇ ਰੱਖਣ ਵਾਲੀ।
ਸਿੱਧੇ। ਸਹੀ ਗੱਲ ਆ ਬਾਈ।
ਥਣ ਥੁਣ ਦਾ ਤਾਂ ਬਾਈ ਲੇਖਾ ਹੀ ਕੋਈ ਨਹੀਂ ਬੈਠਦਾ ਯਾਰ। ਲੈ
ਚੋਣ ਚਵਾ ਦੇਖੋ ਹੁਣ, ਮੈਂ ਕਹਿਣਾ ਗੁੱਥੀਆਂ ਕੱਢਦੀ ਆ ਧਰਤੀ ਤੇ ਕਿ ਨਹੀਂ।
ਲੈ ਮਹਾ ਬਾਹਲਾ ਭੈੜਾ ਚੋਣ ਆ ਯਾਰ ਬੱਚੀ ਦਾ।
ਸਹੀ ਗੱਲ ਆ, ਬੜਾ ਚੰਗਾ ਚੋਣ ਚਵਾ ਲੱਗਿਆ ਵਾ ਧਰਤੀ।
ਲੈ ਪੈਰ ਵੀ ਨਹੀਂ ਹਿਲਾਉਂਦੀ ਬਾਈ, ਜਿੱਥੇ ਧਰ ਲੈ ਇੱਥੇ ਹੀ ਖੜਾ ਹੀ ਰੱਖੂ।
ਬਾਹਲੀ ਚੰਗੀ ਚਵਾਈ ਆ ਨਾ। ਸਹੀ ਗੱਲ ਆ
ਕੋਈ ਭੂਰ ਛਰਲਾ ਨਾੜ ਆਪਣੀ ਜ਼ਿੰਮੇਵਾਰੀ ਹੋਊ ਯਾਰ।
ਬਾਈ, ਬਾਹਲਾ ਚੰਗਾ ਚੋਣ ਚਵਾ ਲੱਗਿਆ ਵਾ ਕਰਮਾਂ ਨੂੰ ਚੋਣ ਚਵਾ।
ਲੈ ਅਗਲਾ ਸਾਈ ਪਾ ਦੇ ਯਾਰ, ਆਪਦੇ ਘਰੇ ਚੁੱਕੇ ਪੈਸੇ ਦੇ ਦੇ।
ਠੀਕ ਆ। ਲੈ ਬਾਈ ਕਿਆ ਬਾਤ ਹੈ।
ਹਾਂ, ਇੱਧਰ ਫਿਰ ਰੱਬ ਦਾ ਨਾਂ ਲੈ।
ਸਹੀ ਗੱਲ ਆ, ਬੜਾ ਵਧੀਆ ਚੋਣ ਚਵਾ ਲੱਗਿਆ ਵਾ ਨਾ।
ਮਹਾ ਬਾਈ ਥਣ ਬਾਹਲਾ ਚੰਗਾ ਮੁੱਠੀ ਵਾਲਾ ਯਾਰ ਬੱਚੀ ਦਾ।
ਅਸਲ ਵਿੱਚ ਪਤਾ ਲੱਗਦਾ ਚਵਾਈ ਦਾ ਜੇ ਗੱਲ ਕਰੀਏ ਕਿ ਨਹੀਂ।
ਹਾਂ
ਸਹੀ ਗੱਲ ਆ, ਇਹੀ ਚਵਾਈ ਕਰਮਾਂ ਵਾਲੀ ਨੂੰ ਲੱਗੀ ਵੀ ਆ। ਥਣ ਵੀ ਬਹੁਤ ਸੋਹਣਾ ਲੱਗਿਆ ਵਾ, ਲੈ ਹੱਥੀਂ ਚੋਈ ਚੱਲੇ ਭਾਵੇਂ ਚੋਈ ਚੱਲੇ ਮਸ਼ੀਨ ਤੇ, ਕੋਈ ਦਿੱਕਤ ਨਹੀਂ।
ਲੈ ਦਹਾ ਬਾਈ ਜਮਾ। ਹਾਂ, ਚੋਣ ਤਾਂ ਯਾਰ ਦੋ ਨਾਭੀ ਥਣ ਮੇਰਾ ਜੀ ਲਾਉਂਦਾ ਵੀ ਹੈਗਾ ਯਾਰ ਬੱਚੀ ਦਾ ਹੈ।
ਸਹੀ ਗੱਲ ਆ ਬਾਈ, ਕਿਆ ਬਾਤ। ਸਹੀ ਗੱਲ ਆ ਬਾਈ।
ਦੇਖ ਲਾ ਦੋ ਤੱਕ ਵਜਾਦਾ।
ਹਜੇ ਥੋੜੀਆਂ ਧਾਰਾਂ ਹੀ ਮਾਰੀਆਂ। ਤੇ 2 ਨੰਬਰ ਤੇ ਕਿਹੜਾ ਸੂਆ ਆ ਗਈ ਬਾਈ?
ਇਹ ਜਰਸੀ ਆ ਗਈ ਬਾਈ, ਦੂਜਾ ਸੂਆ, ਮਗਰ ਬੱਚੀ, ਨਾੜੂਆ ਬੱਚੀ ਦਾ ਨਾਲ ਹੀ ਹੈ।
ਲੈ ਬੱਸੀ ਵੀ ਦਿਖਾਈ ਦਈਏ ਆਪਾਂ, ਬੱਚਾ ਦੇਖ ਬਈ, ਕਿਆ ਬਾਤ।
ਹਾਂ ਆ ਦੇ ਬਾਈ ਬੱਚੀ ਕਿੰਨੀ ਕੁਆਲਿਟੀ, ਨਾੜੂਆ ਵੀ ਪਰਸੋਂ ਸੂਆ ਬਾਈ, ਦੁੱਧ 15 ਕਿਲੋ ਤਿਆਰ ਆ, ਆਪਾਂ 14 ਕਿਲੋ ਮੰਨ ਕੇ ਦੇਵਾਂਗੇ ਅਗਲੇ ਨੂੰ।
ਨਾੜੂਆ ਨਾਲ ਹੈ ਨਾ, ਬੱਚਾ ਬਹੁਤ ਪਲਿਆ ਵਾ ਨਾ।
ਹਾਂ, ਬਹੁਤ ਟੌਪ ਦੀ ਬੱਚੀ ਆ, ਚਾਰੂ ਚੂਰੂ, ਠੰਡੀ ਸੀਲ ਬੈੜ ਇੱਕ ਨੰਬਰ ਹੈ।
ਸਹੀ ਗੱਲ ਆ ਬਾਈ। ਕਿੰਨਵਾਂ ਦਿਨ ਅੱਜ ਸੂਈ ਨੂੰ? ਕਿੰਨਵਾਂ ਦਿਨ ਸੂਈ?
ਪਰਸੋਂ ਸੂ ਬਾਈ, ਤੀਜਾ ਦਿਨ ਅੱਜ ਆ।
ਠੀਕ ਆ,
ਦੁੱਧ 15 ਕਿਲੋ, ਹੁਣ ਆਪਾਂ 14 ਕਿਲੋ ਕਹਿ ਕੇ ਦੇਵਾਂਗੇ, ਦੁੱਧ 17 18 ਕਿਲੋ ਦੇ ਦੂ।
ਠੀਕ ਆ।
ਹਾਂ, 20 ਦੇ ਬੰਦਾ ਕੋਈ ਛੇ ਵਾਲਾ 20 ਵੀ ਲੈ ਸਕਦਾ ਬਾਈ। ਭਾਂਡੇ ਨੂੰ ਦੇਖ ਕੇ ਆਪਾਂ 20 ਵੀ ਕਹਿੰਦੇ।
ਬਾਕੀ ਭਾਂਡਾ ਦੱਸਦਾ ਹਨਾ।
ਹਾਂ, ਪਰ ਆਪਾਂ ਉਹ ਗੱਲ ਨਹੀਂ ਕਰਨੀ।
ਕਿਆ ਬਾਤ। ਲੇਵੇ ਦੀ ਜਿਹੜੀ ਫਿਟਿੰਗ ਫੂਟਿੰਗ ਆ ਨਾ, ਬਾ ਕਮਾਲ ਦੀ ਫਿਟਿੰਗ ਆ, ਕਿਉਂਕਿ ਥਣ ਹੀ ਬੜਾ ਚੰਗਾ ਲੱਗਾ ਹੋਇਆ ਯਾਰ ਹਨਾ।
ਹਾਂ ਬਾਈ ਯਾਰ, ਇੱਕ ਨੰਬਰ ਬੈੜ ਆ, ਠੰਡੀ ਹੀਲ ਲੈ।
ਲੈ ਕਿਆ ਬਾਤ।
ਬੁੜੀਆਂ ਚੂਈ ਜਾਣ ਘਰੇ ਬਾਈ, ਕੁੜੀਆਂ ਕੋਈ ਆਈ ਬਾਈ ਜੀ ਤਾਂ ਵੀ ਕੋਈ ਲੈ।
ਸਹੀ ਗੱਲ ਆ, ਜਿਵੇਂ ਮਰਜ਼ੀ ਬੈਠਾ ਰਹਿ ਨਾ, ਕੋਈ ਦਿੱਕਤ ਹੀ ਨਹੀਂ ਗੀ, ਕਿਉਂਕਿ ਇੰਨਾ ਕੁ ਸੋਹਣਾ ਇਹਨੂੰ ਕਰਮ ਵਾਲੇ ਨੂੰ ਹਵਾਨਾ ਲੱਗਿਆ ਹੋਇਆ ਗਾ।
ਮਹਾ ਯਾਰ ਕੋਈ ਦਿੱਕਤ ਹੀ ਨਹੀਂ ਬਾਈ ਯਾਰ। ਹਾਂ
ਕਹਿਣ ਦਾ ਨਹੀਂ, ਅਸਲ ਵਿੱਚ ਪੰਡ ਲੱਗੀ ਪਈ ਆ ਕਿ ਨਹੀਂ।
ਕਹਿਣ ਦਾ ਹਾਂ ਬਾਈ, ਟੌਪ ਆ ਯਾਰ ਥਣ।
ਖੋਲ ਦੇ ਬਈ, ਨਾਲੇ ਜਰਸੀ ਬਰੀਡ ਆ ਗਈ ਬਈ, ਕਿਉਂਕਿ ਵੀਰਾਂ ਦੀ ਮੰਗ ਬਹੁਤ ਹੁੰਦੀ ਹੈ ਜਰਸੀ ਦੀ।
ਫੇਸ ਦੇਖੀ ਯਾਰ ਬੱਚੀ ਦਾ, ਨਿੱਕਾ ਜਿਹਾ ਮੂੰਹ, ਨਿੱਕੇ ਨਿੱਕੇ ਕੰਨ।
ਜਮੇ ਨਿੱਕੇ ਨਿੱਕੇ ਆ ਹਨਾ, ਜਰਸੀ ਕਹਿ ਸਕਦੇ ਆ।
ਦੇਖ ਬਾਈ ਫੇਸ, ਅਸਲੀ ਪਿਓਰ ਆ ਬਾਈ ਇਹ। ਆਲਾ ਕਹਿੰਦਾ ਯਾਰ
ਬਾਕੀ ਹਵਾਨੇ ਦੀ ਗੱਲ ਕਰੀਏ, ਬੜਾ ਟਾਈਟ ਆ ਹਨਾ।
ਬਾਹਲਾ ਬਾਈ,
ਐ ਸਹੀ ਗੱਲ ਆ, ਪੂਰਾ ਫਸਮਾ ਲੇਵਾ ਤੇ ਟਾਈਟ ਅੱਡਰ ਹਨਾ।
ਹੱਥ ਨੂੰ ਯਾਰ ਬਹਿਣ ਨੇ ਹੋਰ ਹੀ ਕੁਛ ਹੋ ਜਾਣਾ ਯਾਰ। ਹਾਂ ਐ ਫਿੱਟ ਫਾਟ,
ਸਹੀ ਗੱਲ ਆ, ਗੱਲਾਂ ਕਰਾਉਂਦੀ ਆ। ਤੋਰਾ ਦੇ ਤੁਰਦੀ ਵੀ ਬੜਾ ਵਧੀਆ ਹਨਾ।
ਕੌਫੀ ਕਲਰ ਰੰਗ ਵੀ ਯਾਰ ਕਿੰਨਾ ਸੋਹਣਾ। ਹਾਂ ਬੈਠ ਯਾਰ ਬਾਈ, ਘਰੇ ਰੱਖਣ ਵਾਲੀ ਆ ਜਿਹੜੇ ਬੰਦੇ ਜਾਂ ਦੁੱਧ ਤੇ ਲਾਉਣੀ ਲੂਣੀ ਆ ਜਾਂ ਘਰੇ ਬੁੜੀਆਂ ਬੜੇ ਚੂਣੇ।
ਸਹੀ ਗੱਲ ਆ, ਲੈ ਤੋਰਾ ਤਰ। ਸਹੀ ਗੱਲ ਆ, ਅਸਲ ਕਰਮ ਵਾਲੀ ਨਾ ਐ ਕਹਿੰਦੀ ਆ ਵੀ ਲੇਵਾ ਮੈਨੂੰ ਨੀ ਲੱਗਿਆਗਾ।
ਦੇਖ ਬਾਈ ਫੇ ਹਾਂ ਫੇਸ
ਬਹੁਤ ਸੋਹਣਾ ਸਹੀ।
ਜਾਨਵਰ ਯਾਰ ਇੰਨਾ ਆਪਾਂ
ਨਾਲੇ ਚੀਜ਼ਾਂ ਵੀ ਦੋ ਬਣ ਜਾਣਗੀਆਂ, ਬੱਸੀ ਵੀ ਨਾਲ ਆ ਹਨਾ।
ਬੱਚੀ ਪੂਰੀ ਟੌਪ ਦੀ ਆ ਬਾਈ ਜਰਸੀ ਯਾਰ ਹੈ।
ਸਹੀ ਗੱਲ ਆ ਬਈ। ਲੈ ਮੇਨ ਗੱਲ ਨਾ ਹਵਾਨੇ ਦੀ ਫੀਟਿੰਗ ਬਾ ਕਮਾਲ ਦੀ ਆ ਬਾਈ।
ਧਾਰਾਂ ਬਾਈ ਆਪੇ ਜੇ ਮਾਰ ਕੇ ਖਾਵਾਂ ਤੈਨੂੰ ਬੈਠ ਦੇ ਇਹਦਾ ਵੀ ਦੇਖਾਂ।
ਧਾਰਾਂ ਧੂਰਾਂ ਵੀ ਬਾਈ ਕਹਿੰਦਾ ਆਪਾਂ ਮਾਰ ਕੇ ਦਿਖਾਵਾਂਗੇ ਤੁਹਾਨੂੰ, ਚੋਣ ਚਵਾ ਵੀ ਇਹਦਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਦਾ ਕਰਮ ਵਾਲੀ ਦਾ।
ਹਾਂ
ਬਾਕੀ ਬੱਚਾ ਵੀ ਬਹੁਤ ਸੋਹਣਾ ਤਿਆਰ ਹੋਣ ਵਾਲਾ ਨਾਲ।
ਚੋਣ ਚੂਣ ਹਾਂ
ਬਾਕੀ ਵੱਡੀ ਆ ਜਰਸੀ ਕਿ ਨਹੀਂ, ਕੋਈ ਇਹ ਨਾ ਹੋਵੇ ਵੀਰ ਮੰਨ ਕੇ ਛੋਟੀ ਜੀ ਆ ਜਾਓ, ਛੋਟੀ ਜਰਸੀ ਨਹੀਂ ਹੈਗੀ, ਚੰਗੇ ਵਜਨ ਵਾਲੀ ਤੇ ਚੰਗੇ ਕੱਦ ਵਾਲੀ ਜਰਸੀ।
ਬਾਈ ਪੂਰੀ, ਹਾਂ ਫਿੱਟ ਫਾਟ ਆ ਯਾਰ, ਉਹ ਤਾਂ ਚੀਜ਼ ਹੀ ਨਹੀਂ ਯਾਰ। ਕੋਈ ਨਿਆਣਾ ਨਹੀਂ ਕਾਸੇ ਲੋੜ, ਜੇ ਪਾਉਣਾ ਪਾਲਾ, ਜੇ ਨਹੀਂ ਪਾਉਣਾ ਤਾਂ ਵੀ ਲੋੜ ਨਹੀਂ ਨਾ ਕਾਸੇ ਦੀ ਵੀ ਨਹੀਂ ਯਾਰ।
ਵੀ ਕੋਈ ਚੱਕਰ ਹੀ ਨਹੀਂ ਹੈ। ਠੀਕ ਹੈ ਬਾਈ ਕਹਿੰਦਾ ਕੋਈ ਦਿੱਕਤ ਨਹੀਂ, ਨਿਆਣਾ ਲਾਇਓ ਨਾ ਲਾਇਓ, ਇੰਨੀ ਕੁ ਠੰਡੀ ਸੀ।
ਆਹ ਦੇਖ ਲੈ ਬਾਈ, ਆਹ ਖੜੀ ਆ ਆਰਾਮ ਨਾਲ।
ਕਿਆ ਬਾਤ, ਕਿਉਂਕਿ ਜਾਤ ਬਰੀਡ ਆ ਹਨਾ।
ਜਮਾ ਬਾਈ ਲੈ
ਸਹੀ ਗੱਲ ਹੈ। ਲੈ ਕਿਆ ਬਾਤ ਹੈ ਯਾਰ, ਚੋਣ ਚਵਾ ਦੇਖੋ। ਬਾਕੀ ਬੱਚੇ ਦਾ ਕੰਨ ਵੀ ਮਤਲਬ ਉਂਗਲ ਉਂਗਲ ਦਾ ਹੀ ਮਸਾਂ ਆਊਗਾ ਨਾ।
ਜਮਾ ਦੇਖੀ ਲੈ, ਜਮਾ ਪਿਓਰ
ਲੈ ਸਹੀ ਗੱਲ, ਬੱਚਾ ਬੜਾ ਵਧੀਆ ਬਣੂਗਾ ਨਾ।
ਪਿਓਰ ਜਰਸੀ ਹੈ ਬੱਚੀ।
ਜੇ ਕਰ ਸਕਦੇ ਹੋ ਬਈ ਵੀ ਪਾਲਣ ਵਾਲਾ ਬੱਚਾ ਹਨਾ, ਮਗਰ ਤਿਆਰ ਹੋ ਜਾਣਾ ਇਹਨੇ ਵੀ ਸਾਲ ਡੂਢ ਸਾਲ ਤੱਕ ਕਰਮ ਵਾਲੀ ਨੇ।
ਹਾਂ ਹੁਣ ਦੇਖ ਬਾਈ ਥਣ ਕੱਢਿਆ, ਹੁਣ ਦਿਖਾ ਬੱਚੀ ਦੇ ਥਣ ਤਾਂ ਪਹਿਲਾਂ ਹੀ ਬਹੁਤ ਟੌਪ ਆ।
ਮੈਂ ਕਹਿਣਾ ਯਾਰ ਮੱਝ ਨੂੰ ਥਣ ਹੁੰਦਾ ਇਹੋ ਜਿਹਾ ਜਿਹੜਾ ਇਹਨੂੰ ਲੱਗਿਆ ਵਾ ਕਰਮ ਵਾਲੀ ਨੂੰ, ਨਹੀਂ ਐਂ ਲਾ ਲਓ ਵੀ ਇਹ ਵੀ ਇੱਕ ਤਰ੍ਹਾਂ ਦੀ ਮੱਝ ਹੀ ਹੈਗੀ।
ਹਾਂ ਬਾ ਯਾਰ ਮੱਝ ਬਾਈ ਕਿੱਥੇ ਰੀਸ ਕਰੂ ਯਾਰ, ਮੱਝ 2 ਲੱਖ ਦੀ ਘੱਟ ਨਹੀਂ ਆਉਂਦੀ ਇਹ ਜੀ। ਦੇਖ ਥਣ ਮਹਾ ਯਾਰ ਕਾਟੇ ਬਾਟੇ ਵਾਲੀ ਹੋਣਗੇ ਹੈ ਮੁੱਲ।
ਤੇ ਮੁੱਲ ਫਿਰ ਜਮਾ ਜਾਇਜ਼ ਹੀ ਹੋਣ। ਠੀਕ ਹੈ ਬਾਈ ਕਹਿੰਦਾ ਮੁੱਲ ਨਹੀਂ ਬਾਹਲੇ ਆਉਣੇ ਬਈ, ਮੁੱਲ ਤਾਂ ਬਸ ਐ ਲਾ ਲਓ ਵੀ ਖਿੱਚ ਕੇ ਜੇ ਮੁੱਲ ਹੀ ਕਰਨਾ ਜਿੰਨੇ ਕਰਨੇ ਆ।
ਹਾਂ
ਬਾਕੀ ਥਣ ਦਾ ਹੈਗਾ।
ਲੈ ਬਾਈ
ਮੈਂ ਕਹਿਣਾ ਕਾਹਨੂੰ ਬਈ ਗੱਲਾਂ ਕਰਾਉਂਦੀ ਆ ਚਵਾਈ ਹਨਾ।
ਮਹਾ ਯਾਰ ਲੈ
ਲੈ ਕਿਆ ਬਾਤ ਆ, ਪਤਾ ਲੱਗਦਾ ਖੜਕੇ ਦਾ ਹਨਾ ਵੀ ਹੈਗੀ ਆ ਚਵਾਈ।
ਲੈ ਹਾਂ ਲੈ
ਸਹੀ ਗੱਲ ਆ। ਲੈ
ਪੰਪ ਹੀ ਆ ਯਾਰ ਜਮਾ ਲੈ,
ਸਹੀ ਗੱਲ ਆ, ਪੰਪ ਹੀ ਆ ਨਾ, ਬਹੁਤ ਸੋਹਣੀ ਚਵਾਈ ਲੱਗੀ ਆ। ਕਿਆ ਬਾਤ ਆ ਯਾਰ। ਲੈ
ਉਹ ਦਿਖ ਜਾਂਦਾ
ਸਿੱਟੇ ਮੇਰੇ ਤੱਕ ਆਉਂਦੇ ਆ ਕਿ ਨਹੀਂ।
ਜਮਾ ਲੈ ਦੇਖ ਬੱਚੀ।
ਸਹੀ ਗੱਲ ਆ। ਲੈ ਕਿਆ ਬਾਤ ਹੈ ਯਾਰ, ਬਹੁਤ ਸੋਹਣੀ ਚਵਾਈ ਹੈਗੀ, ਨਿਪੜਨ ਵਾਲੀ ਚਵਾਈ ਆ।
ਜਿੰਨਾ ਮਰਜ਼ੀ ਹੋ ਕਰੀ ਚੱਲ ਯਾਰ।
ਬਾਕੀ ਠੰਡੀ ਠੰਡੀ ਵੀ ਫੁੱਲ ਆ ਕਰਮ ਵਾਲੀ।
ਬਾਹਲੀ ਆ ਬਾਈ, ਇੱਕ ਨੰਬਰ ਆ ਯਾਰ ਵੈੜ।
ਸਹੀ ਗੱਲ ਆ ਬਾਈ।
ਅਸਲੀ ਜਰਸੀ ਹੈ, ਘਰੇ ਰੱਖਣ ਵਾਲਾ ਜਾਨਵਰ ਆ ਬਾਈ ਯਾਰ।
ਲੈ ਬਈ ਕਿਆ ਬਾਤ, ਲੈ ਪਸਮਾ ਪਸਮੂ ਚੈੱਕ ਕਰ ਸਕਦੇ ਹੋ।
ਦੇ ਭਾਂਡਾ ਭੁੰਡਾ
ਕਿਆ ਬਾਤ ਆ, ਬਹੁਤ ਸੋਹਣਾ ਭਾਂਡਾ ਕਰਮ ਵਾਲੀ ਨੂੰ ਲੱਗਿਆ ਹੋਇਆ।
ਮਹਾ ਯਾਰ ਲੈ।
ਬਾਕੀ ਠੰਡੀ ਆ, ਜਿੱਥੇ ਖੜ ਗਈ ਸੋ ਖੜ ਗਈ ਕਿ ਨਹੀਂ?
ਹਾਂ, ਪੈਰ ਨਹੀਂ ਹਿਲਾਉਂਦੀ ਬਾਈ ਯਾਰ, ਉਹ ਚੀਜ਼ ਨਹੀਂ।
ਤੇ 3 ਨੰਬਰ ਤੇ ਬਈ?
ਇਹ ਬਾਈ ਭਲੂਣ ਵੱਛੀ ਆ ਗਈ। ਇਹਦੇ ਹਜੇ ਦਿਨ ਪਾਇਆ 6 ਤੋਂ 7।
ਠੀਕ ਆ।
ਹਾਂ, ਦੁੱਧ ਪਹਿਲੇ ਸੂਈ ਇਹ ਦੇ ਦੂ 15 16।
6 ਤੋਂ 7। ਠੀਕ ਆ ਬਈ।
ਹਾਂ, ਰੰਗ ਰੁੰਗ ਦੇਖ ਤੂੰ ਕਿੰਨਾ ਚੰਗਾ ਬੈਠਦਾ।
ਪਲੂਣ ਸੂੰਦੀ ਹੈਗੀ। ਕਿੰਨੇ ਦਿਨ ਪਏ ਆ? ਹਫਤਾ ਪਿਆ?
ਇਹਦਾ ਬਾਈ ਹਫਤਾ ਲੈ ਜੂ ਹਜੇ।
ਤੇ ਮੈਨੂੰ ਲੱਗਦਾ ਲੇਵਾ ਇਹ ਵੀ ਬਹੁਤ ਸੋਹਣਾ ਤਿਆਰ ਕਰੂ ਹਨਾ, ਜਿਵੇਂ ਪਲੂਣ ਸੂੰਦੀ ਆ, ਲੇਵਾ ਹੀ ਬੜਾ ਚੰਗਾ ਤਿਆਰ ਕਰਦੀ ਆਉਂਦੀ ਆ ਨਾ।
ਬਹੁਤ ਸਿਰਾ ਕੱਢੂ ਯਾਰ। ਹਾਂ ਜਮਾ ਬਾਈ, ਜਿੱਦੇ ਤਿਆਰ ਹੋ ਗਈ ਯਾਰ ਬੈੜ ਉੱਤੇ ਦੱਸਣਾ ਹੈ।
ਲੱਗਦੀ ਨਹੀਂ ਵੀ ਪਲੂਣ ਸੂੰਦੀ ਆ ਦੇਖਣ ਨੂੰ ਕਰਮ ਵਾਲੀ, ਇੰਨਾ ਸੋਹਣਾ ਲੇਵਾ ਗਾ।
ਦੇ ਰੰਗ ਦੇਖ ਤੂੰ ਕਿੰਨਾ ਚੰਗਾ ਬੈਠਦਾ, ਘਰੇ ਰੱਖਣ ਵਾਲਾ ਬਾਈ।
ਸਹੀ ਗੱਲ ਆ, ਗੁੜ ਵਰਗੀ ਕਹਿ ਸਕਦੇ ਆ ਕਿ ਨਹੀਂ?
ਬਾਹਲੀ ਸੋਹਣੀ ਬੱਚੀ ਆ ਯਾਰ, ਜਾਨ ਜੂਨ ਬਹੁਤ ਯਾਰ ਵੱਛੀ ਦੀ ਇੱਕ।
ਲਾਲੀ ਦੇਖੋ ਬਾਈ ਬੈਠ ਤੇ ਫੁੱਲ ਝਲਕਦੀ ਆ। ਬਾਕੀ ਸਫਾਈ ਬਹੁਤ ਆ ਲੇਵੇ ਦੀ ਹਨਾ।
ਹਾਂ, ਥਣ ਦੇਖੀ ਤੂੰ,
ਲੈ ਥਣ ਦੇਖੋ, ਕਿਆ ਬਾਤ ਆ ਯਾਰ, ਮੈਂ ਕਹਣਾ ਹਜੇ ਢਿੱਲਾਂ ਬਾਹਲੀਆਂ ਪਈਆਂ।
ਲੇਵਾ ਲੂਵਾ ਸਿਰਾ ਯਾਰ ਕੰਮ ਬਾਈ। ਹਜੇ ਤਾਂ ਫਿਰ ਉਹ ਆ ਯਾਰ ਵੱਛੀ ਨੇ, ਜਿੱਦੇ ਸੂਈ ਤੂੰ ਦੱਸੂ ਵੀ ਹੈਗੀ, ਪੱਲ ਪਿੱਲ ਕਰਦਾ ਲੇਵਾ ਵੱਛੀ ਦਾ।
ਸਹੀ ਗੱਲ ਆ, ਦੱਸੂ ਵੀ ਸਹੀ ਗੱਲ ਆ, ਗੱਲਾਂ ਕਰੋ। ਬਾਕੀ ਨਾੜਾਂ ਨੂੜਾਂ ਦੇਖੋ ਬਈ ਹਵਾਨੇ ਤੇ, ਕਿਆ ਬਾਤ ਆ, ਬਹੁਤ ਸੋਹਣੀਆਂ ਨਾੜਾਂ ਨੂੜਾਂ ਲੱਗੀਆਂ ਹੋਈਆਂ ਲੇਵੇ ਤੇ, ਚੰਗੇ ਵਜਨ ਵਾਲੀ ਵੱਛੀ ਆ ਗਈ, ਚੰਗਾ ਇਹਦਾ ਕੱਦ ਆ।
ਹਾਂ, ਕੁਆਲਟੀ ਵਾਲੀਆਂ ਬੱਚੀਆਂ ਯਾਰ,
ਬਾਕੀ ਜੇ ਗੱਲ ਕਰੀਏ ਇਹਦੇ ਹੁਣ ਸਟਰਕਚਰ ਦੀ, ਇਹਦੀ ਬੋਡੀ ਬਣਤਰ ਦੀ, ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ ਬਾਈ।
ਬਹੁਤ ਸੋਹਣੀਆਂ ਬਾਈ ਯਾਰ, ਬਹੁਤ
ਹਰ ਇੱਕ ਪੱਖ ਕਰਮ ਵਾਲੀ ਦਾ ਬਹੁਤ ਸੋਹਣਾ ਹੈਗਾ, ਕਿਸੇ ਪੱਖ ਤੋਂ ਹੱਥ ਧਰਾ ਨਹੀਂ ਕਿ ਨਹੀਂ?
ਬਹੁਤ ਪਲੀ ਹੈ ਨਾ, ਬਹੁਤ ਪਲੀ ਆ, ਬਹੁਤ ਚੰਗਾ ਰੰਗ ਆ ਬਾਈ ਯਾਰ ਹੈ।
ਬਹੁਤ ਚੰਗਾ ਰੰਗ, ਬਾਕੀ ਲੇਵਾ ਜਿਹੜਾ ਟਾਈਟ ਰੱਖਣਾ ਕਿ ਨਹੀਂ?
ਹਾਂ, ਉਹ ਰੰਗ ਨਹੀਂ ਜਿੱਦੇ ਸੂਣਾ ਯਾਰ ਬੈਠ ਨੇ ਦੱਸੂ ਬਾਈ ਵੀ ਹੈਗਾ ਭਾਂਡਾ ਦੇ ਡਟ ਕੇ ਸੂ ਯਾਰ, ਇੰਨਾ ਭਾਂਡਾ ਬਣਾਉਣਾ ਹੈ।
ਸਹੀ ਗੱਲ ਆ। ਗੱਲਾਂ ਕਰਾ ਕੇ ਸੂਗੀ ਜਿੱਦਾਂ ਸੂਗੀ। ਸਹੀ ਗੱਲ ਆ। ਲੈ ਇਧਰੋਂ ਦੇਖੋ ਨਾੜਾਂ ਨੂੜਾਂ ਬਈ ਬੜੀਆਂ ਚੰਗੀਆਂ ਕਰਮ ਵਾਲੀ ਦੇ ਲੇਵੇ ਤੇ।
ਹਾਂ
ਬਾਕੀ ਬਈ ਝੋਲ ਬਹੁਤ ਪਈ ਆ ਹਜੇ ਨਾ।
ਝੋਲ, ਹਾਂ ਇਹ ਕੱਚੀ ਕੱਚੀ ਆ ਯਾਰ।
ਸਹੀ ਗੱਲ ਆ ਬਈ, ਹਜੇ ਤਾਂ ਕੱਚੀ ਕੱਚੀ ਪਈ ਹੈਗੀ। ਜੇ ਕਿਸੇ ਵੀ ਵੀਰ ਨੂੰ ਨਾ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਬਾਈ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।